ਹੋ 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 ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਟਾਈਮ ਆ ਜੀ ਸ਼ਾਮ ਦਾ ਤੇ ਬਣ ਰਹੀ ਹੈ ਸਬਜ਼ੀ ਤੇ ਬਣ ਰਿਹਾ ਅੱਜ ਮਾਲਵੇ ਵਾਲਾ ਕੱਦੂ ਦੁੱਧ ਪਾ ਕੇ। ਮਾਲਵੇ ਵਾਲਾ ਕੱਦੂ ਤੁਸੀਂ ਸਮਝ ਗਏ ਹੋਣੇ, ਦੁੱਧ ਪਾ ਕੇ ਕੱਦੂ ਬਣ ਰਿਹਾ। ਇੱਧਰ ਆਪਾਂ ਨੇ ਤੜਕਾ ਤਿਆਰ ਕਰ ਲਿਆ, ਕੱਦੂ ਕੱਟ ਲਿਆ ਆਪਾਂ ਨੇ। ਗਰਮੀ 'ਚ ਤਾਂ ਬਸ ਹੋ ਰੱਖੀ, ਰੋਟੀ ਬਣਾਉਣ ਨੂੰ ਦਿਲ ਨਹੀਂ ਕਰਦਾ ਗਰਮੀ 'ਚ। ਤਾਂ ਹੁੰਦਾ ਪੱਕੀਆਂ ਪਕਾਈਆਂ ਮਿਲ ਜਾਣ ਕਿਤੋਂ, ਪਰ ਪੱਕੀਆਂ ਪਕਾਈਆਂ ਕਿੱਥੇ ਮਿਲਦੀਆਂ ਨੇ। ਲੂਣ ਥੋੜ੍ਹਾ ਜਿਹਾ ਕਰਾਰਾ ਬਣਾਉਣਾ ਕਿਉਂਕਿ ਇਹ 'ਚ ਦੁੱਧ ਪੈਣਾ ਤੇ ਇਹਨੇ ਥੋੜ੍ਹਾ ਜਿਹਾ ਫਿੱਕਾ ਹੋ ਜਾਣਾ। ਥੋੜ੍ਹੀ ਜਿਹੀ ਹਲਦੀ, ਕੜਛੀ ਬੜੀ ਗਰਮ ਹੋ ਗਈ ਗਰਮੀ ਕਰਕੇ ਫਿਰ। ਲਓ ਜੀ, ਮਸਾਲਾ ਆਪਣਾ ਰੈਡੀ ਹੋ ਗਿਆ। ਕੱਦੂ ਆਪਾਂ ਵਿੱਚ ਪਾ ਦਾਂਗੇ, ਕੱਟ ਕੇ ਧੋ ਕੇ ਰੱਖਿਆ। ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਯਾਰ ਗੈਸ ਠੀਕ ਕਰਵਾ ਲਓ ਅੱਗੇ।
ਬੰਦ ਕਰਦਾ ਐਨੀ ਸਾਰੀ ਬੰਦ ਕਰਤਾ।
ਹੈਂ ਨਾ ਨਾ ਚੱਲ ਰਿਹਾ, ਉਹ ਚੱਲਣ।
ਮਾੜਾ। ਅੱਛਾ।
ਆਹ ਆਪਾਂ ਕਾਲੀ ਮਿਰਚ ਵੀ ਪਾਉਣ ਲੱਗੇ ਜੀ ਕੱਦੂ ਥੋੜੀ ਛੇਤੀ ਭੱਜ ਕੇ ਗੱਲਾਂ ਕਰਕੇ ਸਤਿ ਸ੍ਰੀ ਅਕਾਲ ਕਿਹਨੇ ਬੁਲਾਣੀ ਹੈ? ਲਓ ਜੀ, ਕਾਲੀ ਮਿਰਚ ਆਪਾਂ ਦੀ ਥੋੜੀ ਜਿਹੀ ਕੁੱਟੀ ਪਈ, ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾਤੀ ਇਹਦੇ 'ਚ। ਬਸ ਹੁਣ ਨਾ ਕੱਲ ਨੂੰ ਲੈ ਕੇ ਆਇਓ ਸਮਾਨ ਚੰਗਾ ਕਰ। ਅੱਜ ਆਪਣੀ ਸਬਜ਼ੀ ਲੇਟ ਹੋ ਗਈ, ਨਹੀਂ ਤੇ ਆਪਾਂ ਸਾਢੇ ਛੇ ਤੱਕ ਰੋਟੀ ਖਾ ਲੈਂਦੇ ਹੁੰਦੇ ਹਾਂ, ਅੱਜ ਆਪਣੀ ਲੇਟ ਹੋ ਗਈ ਸਬਜ਼ੀ। ਤੇ ਲਓ ਜੀ, ਚੰਗੀ ਤਰ੍ਹਾਂ ਸਤਿ ਸ਼੍ਰੀ ਅਕਾਲ ਬੁਲਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਘੈਂਟ ਆ ਜੀ। ਤੇ ਇੱਧਰ ਦੇਖ ਲਓ, ਬਿਜ਼ੀ ਪਰਸਨ ਲੱਗੇ ਹੋਏ ਨੇ ਕੰਮਕਾਰ।
ਕੰਮ ਦਫ਼ਤਰ ਤੋਂ ਆ ਕੇ ਵੀ ਦਫ਼ਤਰ ਦਾ ਕੰਮ।
ਹਾਂ, ਬਸ ਆਹੀ ਕੰਮ ਆਪਾਂ ਨੂੰ।
ਮੇਰੀ ਗੱਲ ਸੁਣੋ, ਮੈਂ ਕੈਮਰਾ ਔਨ ਕੀਤਾ ਤੇ ਮੈਨੂੰ ਇੱਕ ਗੱਲ ਚੇਤੇ ਆ ਗਈ, ਕਿਉਂਕਿ ਮੈਂ ਹੁਣੇ ਵੀਡੀਓ ਵੇਖ ਕੇ ਹਟੀ ਹਾਂ।
ਹਾਂ। ਹੂੰ ਹੂੰ
ਤੁਸੀਂ ਮੈਨੂੰ ਕੱਲ ਕਹਿ ਕੇ ਗਏ ਸੀ ਕਿ ਮੈਂ ਸੋਡਾ ਲੈ ਕੇ ਆਊਂ, ਨਾਲੇ ਰੂਹ ਅਫਜ਼ਾ ਲਿਆਊਂ।
ਮੈਂ ਬੜਾ ਕੁਝ ਦੇਖਦਾ ਰੀਲਾਂ ਦੇ ਵਿੱਚ, ਬਹੁਤ ਕੁਝ ਦੇਖਦਾ, ਕਦੀ ਕੁਛ, ਕਦੀ ਚਿੱਲਾ ਬਣਾ ਰਹੇ ਨੇ, ਕਦੀ ਕੁਛ, ਕਦੀ ਕੁਛ।
ਹਾਂ, ਚਿੱਲਾ ਤੇ ਬਣ ਹੀ ਜਾਂਦਾ।
ਉਹ ਚਲੋ ਉਹ ਤਾਂ ਉਹ ਤਾਂ ਗਰਮ ਚੀਜ਼ਾਂ ਨੇ, ਕੁਝ ਠੰਡੀ ਜਿਹੜੀ ਚੀਜ਼ਾਂ ਹੁੰਦੀਆਂ ਨੇ। ਹੁਣ ਮੈਂ ਇੱਕ ਬੀਅਰ ਦੇਖ ਰਿਹਾ ਸੀਗਾ, ਉਹ ਨਿੰਬੂ ਨਿਚੋੜ ਕੇ ਉਹਨਾਂ ਨੇ ਮਿੱਠਾ ਪਾ ਕੇ, ਉਹ 'ਚ ਬੀਅਰ ਪਾ ਕੇ, ਆਹਾ,
ਤੁਸੀਂ ਗੱਲ ਤੇ ਆਓ, ਤੁਸੀਂ ਕਿਹਾ ਸੀ ਕਿ ਵਾਟਰਮੈਲਨ ਤੇ ਸੋਡਾ।
ਪੁੱਛੋ ਨਾ, ਇੰਨੀ ਠੰਡਕ ਮਿਲਦੀ। ਮੇਰੇ ਜੀ ਕਰਦਾ ਭੱਜ ਕੇ ਬੀਅਰ ਹੀ ਫੜ ਲਿਆ ਮੈਂ।
ਜਾਓ ਕਦੇ ਬੀਅਰ ਦੀ ਜਿਹੜੀ ਗੱਲ ਚੱਲ ਰਹੀ ਉਹ ਚਲੋ ਉਹੀ ਬੀਅਰ ਵਿੱਚ ਖਿੱਚ ਲਈ।
ਚਲੋ ਉਹ ਜਿਹੜਾ ਦੂਸਰੀ ਗੱਲ ਆ, ਉਹ ਤੇ ਵੀ ਹੋਣਾ।
ਹਾਂ
ਉਹ ਇੱਕ ਤਰਬੂਜ਼ ਦਾ ਲਿਆਂਦੇ, ਬ- ਗੂੰਦ ਵੀ ਲਿਆਂਦੀ ਹੋਈ ਹੈ, ਠੀਕ ਹੈ, ਪਲੱਸ ਉਹ ਸਪਰਾਈਟ ਜਿਹੜੀ ਹੁੰਦੀ ਆ, ਜਿਹੜੇ ਆਪਾਂ ਕੋਲਡ ਡਰਿੰਕ ਪੀਂਦੇ ਹਾਂ ਸਪਰਾਈਟ, ਉਹ ਲਿਆਉਣੀ ਹੈ, ਤੇ ਪਲੱਸ ਰੂਹ ਅਫਜ਼ਾ, ਰੂਹ ਅਫਜ਼ਾ, ਸਪਰਾਈਟ ਤੇ ਗੂੰਦ ਤੇ ਪਲੱਸ ਤਰਬੂਜ, ਇਹ ਸਾਰਾ ਮਿਕਸ ਕਰਕੇ ਇਹ ਬਣਾਇਆ ਸੀ।
ਹਾਂ, ਗੂੰਦ ਆਪਣੀ ਆਪਾਂ ਨਾ
ਤਾਂ ਵਿੱਚ ਰੂਹ ਅਫਜ਼ਾ ਵੀ ਪਾਇਆ ਸੀ, ਵਿੱਚ ਸਪਰਾਈਟ ਵੀ ਪਾਈ ਸੀ। ਉਹ ਕਹਿੰਦੇ ਅਸੀਂ ਵੀ ਦੁੱਧ ਪੀਂਦੇ।
ਉਹ ਕਹਿਣਗੇ ਸੁੱਕੀਆਂ ਗੱਲਾਂ ਨਹੀਂ ਸਾਰੀ ਜਾਂਦੇ, ਉਹ ਬਣਾ ਕੇ ਦਿਖਾਓ।
ਮੈਂ ਹੁਣ ਲਿਆਉਣਾ ਫੜ ਕੇ।
ਹੂੰ, ਤੇ ਇਹ ਵੀ ਦੱਸੋ ਨਾ, ਜਿਹੜੀ ਗੂੰਦ ਲਿਆਂਦੀ ਨੂੰ ਸਾਨੂੰ ਇੱਕ ਵੀਕ ਹੋ ਗਿਆ, ਪਰ ਅਸੀਂ ਨਾ ਉਹ ਰੋਜ਼ ਰਾਤ ਨੂੰ ਭਿਉਣਾ ਹੀ ਭੁੱਲ ਜਾਂਦੇ ਹਾਂ ਕਿ ਨਹੀਂ?
ਸਹੀ ਗੱਲ ਹੈ। ਉਹ ਆਡਾ ਉਹ ਸਵੇਰੇ ਕਾਹਦੇ ਨਾਲ ਖਾਈਏ, ਇਹ ਵੀ ਚੱਕਰ ਹੈ।
ਮੈਂ ਨਾ ਕੱਢ ਕੇ ਰੱਖ ਛੱਡਣੀ, ਬਸ ਅੱਜ ਮੈਂ ਭਿਉਣੀ, ਅੱਜ ਮੈਂ ਭਿਉਣੀ, ਜਦੋਂ ਬਸ ਟਾਈਮ ਤੇ ਕੰਮ ਨਿਬੜਦਾ। ਲਓ ਜੀ, ਆ ਗਿਆ ਫੋਨ ਆਫਿਸ ਚੋਂ ਤੇ ਇੱਧਰ ਚੱਲ ਰਿਹਾ ਆਫਿਸ ਦਾ ਕੰਮ, ਤੇ ਬਣੇ ਰਹੋ ਵਲੌਗ ਦੇ ਵਿੱਚ।
ਹਾਂ। ਹੈਲੋ।
ਗੱਲ ਕਰਨੀ ਲੋਕਾਂ ਨੂੰ, ਇਹ ਗੱਲ ਚੱਲ ਰਹੀ ਹੈ।
ਹੈਲੋ।
ਆਪਾਂ ਸਬਜ਼ੀ ਧਰਤੀ ਦਾ, ਆਪਾਂ ਇੱਕ ਪਾਸੇ ਆਟਾ ਗੁੰਨ ਲਈਏ ਤੇ ਨਾਨੀ ਦੋਤੀ ਸੈਰ ਤੇ ਗਈਆਂ ਨੇ।
बात कर लिया मुझे।
ਦਮਨ ਵੀ ਚਲੀ ਗਈ ਨਾਲ ਨਾਨੀ ਦੇ, ਕਹਿੰਦੀ ਨਾਨੀ ਤੁਹਾਨੂੰ ਮੈਂ ਲੈ ਕੇ ਚੱਲਦੀ ਹਾਂ ਬਾਹਰ ਵਿਹੜੇ 'ਚ।
कौन सी बात, कौन सी बात कर रहे हो? वो कर रहा है।
ਚਲੋ ਆਪਾਂ ਵਿਹੜੇ 'ਚ ਬਹਿ ਕੇ ਸੈਰ ਕਰਦੇ ਹਾਂ, ਤੇ ਨਾਨੀ ਨੂੰ ਬਾਹਰ ਬਹਿਣਾ ਹੀ ਪਸੰਦ ਆ। ਲਓ ਜੀ, ਆਪਣਾ ਕੱਦੂ ਤਾਂ ਗਲ ਚੱਲਿਆ, ਕੱਦੂ ਵਧੀਆ ਲਿਆਂਦਾ, ਨਹੀਂ ਤੇ ਇੱਕ ਦਿਨ ਕੱਦੂ ਲਿਆਂਦਾ ਸੀ, ਬੜਾ ਬੇਕਾਰ ਨਿਕਲਿਆ ਸੀ। ਆਹ ਦੇਖਿਓ, ਆਹ ਗੂੰਦ ਲਿਆਂਦੀ ਪਈ ਹੈ। ਅੱਜ ਮੈਂ ਇਹਨੂੰ ਕੱਢ ਕੇ ਬਾਹਰ ਰੱਖਿਆ ਕਿ ਅੱਜ ਮੈਂ ਭਿਉਣੀ ਭਿਉਣੀ ਹਰ ਹਾਲ 'ਚ। ਆਹ ਦੇਖੋ, ਜਿਹੜੀਆਂ ਚੀਜ਼ਾਂ ਨਹੀਂ ਨਾ ਚਾਹੀਦੀਆਂ, ਅੱਜ ਘਰ ਆ ਨਾ ਹੌਸ਼-ਪੋਸ਼ ਹੋਇਆ ਪਿਆ, ਅੱਜ ਸਫਾਈਆਂ ਨਹੀਂ ਹੋਈਆਂ ਹੈਗੀਆਂ ਚੰਗੀ ਤਰ੍ਹਾਂ। ਜਿਹੜੇ ਕੱਲ੍ਹ ਦੇ ਕੱਪੜੇ ਧੋਤੇ ਉਹ ਵੀ ਪ੍ਰੈਸ ਨਹੀਂ ਹੋਏ, ਐਂ ਹੀ ਪਏ ਨੇ। ਹਾਂਜੀ, ਤੁਹਾਡੀ ਗੱਲ ਅੱਧ 'ਚ ਰਹਿ ਗਈ ਸੀ।
ਮਤਲਬ ਬਹੁਤ ਕੁਝ ਸੋਚਦੇ ਹਾਂ ਆਪਾਂ ਵੀ ਹਾਂ ਅੱਜ ਇਹ ਬਣਾਵਾਂਗੇ, ਉਹ ਬਣਾਵਾਂਗੇ, ਜਦੋਂ ਵੀਡੀਓ ਦੇਖ ਰਹੇ ਹੁੰਦੇ ਹਾਂ, ਜਦੋਂ ਰਸਤੇ 'ਚ ਆਉਣਾ ਸਭ ਭੁੱਲ ਭੱਲ ਜਾਂਦੇ ਹਾਂ ਕੀ ਹੈ ਕੀ ਨਹੀਂ।
ਹੂੰ
ਹੁਣ ਜਦੋਂ ਆਪਾਂ ਨੂੰ ਅ, ਯਾਦ ਆਇਆ ਵੀ ਹਾਂ ਕੁਝ ਬਣਾਉਣਾ ਇੱਦਾਂ, ਤਾਂ ਜੀ ਕੀਤਾ ਵੀ ਉਹ ਚੀਜ਼ ਕਰਨੀ ਚਾਹੀਦੀ ਹੈ,
ਹਾਂ, ਉਹ ਵੀ ਰਸੋਈ 'ਚ ਗਏ, ਦੇਖਿਆ ਵਾਟਰਮੈਲਨ ਪਿਆ, ਤਾਂ ਦੇਖ ਕੇ ਯਾਦ ਆ ਗਿਆ।
ਤਾਂ ਦੇਖ ਕੇ ਯਾਦ ਆ ਗਿਆ।
ਹੂੰ, ਨਹੀਂ ਕੱਲ੍ਹ ਨੂੰ ਲੈ ਕੇ ਆਇਓ ਸਮਾਨ ਚੰਗਾ।
ਕੱਲ੍ਹ ਨੂੰ ਇਹ ਚੀਜ਼ ਮੈਂ ਕਹਿੰਦਾ ਅੱਜ ਹੀ ਲਿਆਉਂਦੇ ਹਾਂ, ਸ਼ੁਰੂਆਤ ਅੱਜ ਤੋਂ ਹੀ ਕਰਦੇ ਹਾਂ।
ਲੈ ਆਓ ਜੇ ਵਿਹਲੇ ਹੁੰਦੇ ਹੋ ਤਾਂ। ਦਮਨ, ਤੁਸੀਂ ਕੈਮਰੇ ਦੇ ਵਿੱਚੋਂ ਦੀ ਲੰਘ ਗਏ, ਸਤਿ ਸ਼੍ਰੀ ਅਕਾਲ ਕਿੱਲੇ ਬਣਾਣੀ ਸੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਡਰੈਸ ਨਹੀਂ ਲਾਈ?
ਹਿੰਮਤ ਹੀ ਨਹੀਂ ਪਈ।
ਦੇ ਲਓ ਜੀ, ਹਿੰਮਤ ਹਾਰ ਗਏ।
ਇਹ ਨੇ ਇਹ ਨੇ ਅੱਜ ਦੇ ਹੋਣਹਾਰ ਬੱਚੇ।
ਹਾਂ, ਇਹ ਹੋਣਹਾਰ ਬੱਚੇ ਨੇ ਜੀ ਜਿਨ੍ਹਾਂ ਨੇ ਡਰੈਸ ਨਹੀਂ ਲਾਈ, ਹਿੰਮਤ ਨਹੀਂ ਪਈ।
ਨੇ ਤੇ ਦੇਸ਼ ਦਾ ਨਾਮ ਕਰਨ ਰੋਸ਼ਨ ਕਰਨ ਵਾਲੇ ਫਿਊਚਰ ਵਾਲੇ।
ਹਾਂ ਹਾਂ, ਇਹ ਫਿਊਚਰ ਬਣਾਉਣਗੇ ਹੈਂ ਦੇਸ਼ ਦਾ।
ਨਹੀਂ ਵਿਚਾਰਾ ਕਿੱਥੋਂ ਲਾਵੇ ਹੁਣ ਤਾਂ, ਵਿਚਾਰਾ ਸਾਢੇ ਛੇ ਵਜੇ ਤਾਂ ਆਈ ਹੈ।
ਸਾਢੇ ਛੇ ਟਿਊਸ਼ਨ ਤੋਂ ਆਈ ਹੈ ਤੇ ਟਾਈਮ ਹੋਇਆ ਜੀ ਸਾਢੇ ਸੱਤ ਵਜੇ ਦਾ, ਤੇ ਵਿਚਾਰੀ ਵੇਖ ਲਓ ਆਉਂਦਿਆਂ ਸਾਰੀ ਪੜ੍ਹਾਈ ਕਰਨ ਬੈਠੀ, ਕੁਛ ਖਾਧਾ ਵੀ ਨਹੀਂ।
ਹਾਂ।
ਬਸ ਮੈਂ ਤਿਆਰ ਕਰ ਰਹੀ ਹਾਂ ਦਮਨ ਲਈ।
ਮੈਗੀ।
ਮੈਗੀ ਖਾ ਲਓ ਪਈ।
ਕੱਦੂ ਨਹੀਂ ਖਾਣਾ
ਕੱਦੂ
ਕੱਦੂ ਨਹੀਂ ਖਾਣਾ।
ਹੈਂ?
ਅੱਜ, ਕੱਦੂ ਅੱਜ ਦੁੱਧ ਵਾਲਾ ਬਣਨਾ, ਮਾਲਵੇ ਵਾਲਾ ਕੱਦੂ ਬਣਨਾ ਦਮਨ ਅੱਜ।
ਕੱਦੂ ਨਹੀਂ ਖਾਣਾ।
ਹੂੰ ਉਦੋਂ ਦੇਖਿਆ ਕਿੰਨਾ ਟੇਸਟੀ ਬਣਿਆ ਸੀ ਹਨਾ, ਅੱਜ ਵੀ ਉਵੇਂ ਹੀ ਹੈ।
ਕੱਦੂ ਵੀ ਖਾ ਲਾਂਗੇ। ਹੂੰ।
ਲਓ ਅਵਤਾਰ, ਬੜੀ ਗਰਮੀ, ਜੀ ਕਰਦਾ ਨਾ ਪੱਕੀਆਂ ਪਕਾਈਆਂ ਮਿਲ ਜਾਣ ਕਿਤੋਂ। ਅਸੀਂ ਵਾਕਈ ਸੱਚੀ ਮੈਗੀ ਬਣਾਉਣ ਲੱਗ ਪਏ ਯਾਰ।
ਤੇ ਸੱਚੀ ਬਣਾਉਣੀ ਸੀ, ਮੈਂ ਮਜ਼ਾਕ ਥੋੜੀ ਨਾ ਕਰ ਰਹੀ।
ਮੈਂ ਮੈਂ ਤਾਂ ਕਿਹਾ ਕੱਦੂ ਖਾਣਾ ਦਮਨ ਨੇ।
ਨਹੀਂ ਨਹੀਂ,
ਨਹੀਂ, ਸਵੇਰੇ ਦੂਜੀ ਡਰੈਸ ਪੈਣੀ ਹੈ ਨਾ।
ਪਤਾ ਹੈ ਮੈਨੂੰ ਸਾਲ ਹੋ ਗਿਆ ਮੈਂ ਮੈਗੀ ਖਾਧੀ ਨੂੰ।
ਉਹ ਜਾ ਦਮਨ ਝੂਠ, ਦੋ ਸਾਲ ਤਾਂ ਨਹੀਂ ਹੋ ਗਏ ਕਿਤੇ?
ਸੱਚੀ ਸਾਲ, ਸੱਚੀ ਮੁੱਚੀ ਸਾਲ ਹੋ ਗਿਆ। ਸੱਚੀ ਸਾਲ ਹੋ ਗਏ, ਸਾਲ ਤੋਂ ਘੱਟ ਹੋਇਆ ਹੋਣਾ, ਬਟ ਬਹੁਤ ਟਾਈਮ ਹੋ ਗਿਆ ਖਾਧੀ ਨੂੰ।
ਸੁਣ ਲਓ ਜੀ, ਦਮਨ ਨੂੰ ਸਾਲ ਹੋ ਗਿਆ ਮਹਿੰਦੀ ਖਾਧੀ, ਮੈਗੀ ਖਾਧੀ ਨੂੰ, ਮਹਿੰਦੀ ਖਾਧੀ ਨੂੰ। ਕਿਵੇਂ ਬਣਾਈ? ਪਿਆਜ਼ ਦਾ ਤੜਕਾ ਨੀ ਲਾਇਆ, ਬਸ ਐਂ ਹੀ।
ਨਾ। ਯਾਰ ਭੁੱਖ ਲੱਗ ਰਹੀ, ਛੇਤੀ ਛੇਤੀ ਕਰ ਲਿਆ।
ਚੱਲ ਖਾ ਲਾ ਫਿਰ, ਖਾ ਲਾ ਫਟਾਫਟ, ਮਿੰਟ ਮਾਰੋ। ਤੇ ਇੱਧਰ ਆਪਣੀ ਸਬਜ਼ੀ ਬਣਦੀ ਪਈ ਹੈ। ਆਹ ਦੇਖੋ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਹੈਗੀ ਨੈਕਸਟ ਮਾਰਨਿੰਗ ਤੇ ਮਾਰਨਿੰਗ ਦਾ ਟਾਈਮ ਆ ਤੇ ਦਮਨ ਦੇਖੋ ਸੂਟ ਪਾ ਕੇ ਬੈਠੀ ਅੱਜ। ਕਾਫੀ ਦਿਨਾਂ ਬਾਅਦ ਅੱਜ ਸੂਟ ਵੇਅਰ ਕੀਤਾ ਦਮਨ ਨੇ। ਦਿਖਾਓ ਉੱਠ ਕੇ ਫਿਰ, ਪਿੱਛੋਂ ਕੂਲਰ ਬੰਦ ਕਰੋ, ਆਵਾਜ਼ ਆਉਣੀ ਛਾਂ ਛਾਂ। ਇੱਥੋਂ ਨਹੀਂ ਹੋਣਾ ਨਾ, ਇਹ ਖਰਾਬ ਹੋ ਗਿਆ। ਉੱਠ ਕੇ ਬੰਦ ਕਰੋ। ਤੁਹਾਨੂੰ ਦਮਨ ਸੂਟ ਦਿਖਾਉਂਦੀ ਹੈ, ਦੱਸਿਓ ਸਾਰੇ ਜਾਣੇ, ਕਮੈਂਟ ਕਰਿਓ ਮੇਰੇ ਪੁੱਤ ਵਾਸਤੇ। ਬਹੁਤ ਮੇਰੇ ਪੁੱਤ ਨੂੰ ਸੂਟ ਦਾ ਸ਼ੌਂਕ ਸੀ। ਲਓ ਮੈਂ ਵਾਈਡ ਐਂਗਲ ਕਰਕੇ ਦਿਖਾਵਾਂ। ਹਾਂ, ਘੈਂਟ। ਚੁੰਨੀ ਗਲ ਚ ਪਾਓ। ਅੱਜ ਦਮਨ ਨੂੰ ਪੂਰਾ ਸ਼ੌਂਕ ਚੜਿਆ, ਕਹਿੰਦੀ ਮੈਂ ਤਿਆਰ ਹੋਣਾ, ਸੂਟ ਪਾਉਣਾ।
ਢਿੱਡ ਬਹੁਤ।
ਲਓ ਜੀ, ਜਰੂਰ ਕਮੈਂਟ ਕਰਿਓ ਮੇਰੇ ਪੁੱਤ ਨੂੰ ਸੂਟ ਕਿਵੇਂ ਲੱਗ ਰਿਹਾ। ਲਓ ਪੂਰਾ ਪੰਜਾਬੀ ਜੁੱਤੀ ਵੀ ਪਾਣੀ ਸੀ ਦਮਨ, ਪੰਜਾਬੀ ਜੁੱਤੀ ਹੈ ਨਹੀਂ ਨਾ, ਲਿਆ ਦਾਂਗੇ ਕੋਈ ਨਾ, ਹਨਾ।
ਪੰਜਾਬੀ ਜੁੱਤੀ ਹੈ ਹੀ ਨਹੀਂ। ਠੀਕ ਹੈ।
ਸੋਹਣਾ ਲੱਗ ਰਿਹਾ। ਗੁੱਤ ਨਾਲ ਗੁੰਦ ਕੇ ਦੇਖਿਓ, ਉਹਦੇ ਗੁੱਤ ਨਾਲ ਜ਼ਿਆਦਾ ਸੋਹਣਾ ਲੱਗ।
ਹੂੰ, ਵਾਲ ਗਿੱਲੇ ਨੇ ਹਲੇ।
ਹਾਂ, ਬਹੁਤ ਸੋਹਣਾ ਲੱਗ ਰਿਹਾ। ਪੂਰੀ ਬਾਂਹ ਦਾ ਸਵਾਇਆ ਸੂਟ।
ਹੂੰ।
ਦਮਨ ਰੀਲ ਪਾਏਗੀ, ਰੀਲ ਬਣਾਏਗੀ ਤੇ ਮੈਂ ਇੰਸਟਾਗ੍ਰਾਮ ਤੇ ਆਪਣੇ ਤੇ ਪਾਵਾਂਗੀ, ਹਨਾ।
ਹੂੰ।
ਸੋਹਣਾ ਸੂਟ ਮੇਰੇ ਪੁੱਤ ਦਾ, ਬਹੁਤ ਸੋਹਣਾ। ਤੇ ਚੁੰਨੀ ਜਿਹੜੀ ਘਰੇ ਪਈ ਸੀ ਉਹੀ ਮੈਚਿੰਗ ਕਰ ਗਈ। ਥੋੜੀ ਪ੍ਰੈਸ ਕਰਨ ਵਾਲੀ ਦਮਨ ਚੁੰਨੀ।
ਐਂ ਚੱਕ ਕੇ ਪਾ ਲਈ ਸੀ।
ਤੇ ਅੱਜ ਦਮਨ ਨੇ ਸਾਰੇ ਕੰਮ ਕੰਪਲੀਟ ਕਰਤੇ ਘਰ ਦੇ, ਸਾਰੇ ਕੰਮ, ਸਫਾਈਆਂ ਸਫੂਈਆਂ ਦਮਨ ਨੇ ਕਰਤੀਆਂ। ਤੇ ਬਸ ਹੁਣ ਆਪਾਂ ਵਿਹਲੇ ਆ, ਹੁਣ ਥੋੜਾ ਚਿਰ ਕਰਦੇ ਆ ਰੈਸਟ। ਤੇ ਮੇਰੇ ਪੁੱਤ ਦੇ ਸੂਟ ਬਾਰੇ ਜ਼ਰੂਰ ਕਮੈਂਟ ਕਰਿਓ ਕਿਵੇਂ ਲੱਗ ਰਿਹਾ। ਬਹੁਤ ਸੋਹਣਾ ਲੱਗ ਰਿਹਾ ਵੈਸੇ ਮੇਰੇ ਪੁੱਤ ਦਾ ਸੂਟ, ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ। ਕਲਰ ਸੋਹਣਾ ਲਾਈਟ ਜਿਹਾ ਨਾ, ਨਾ ਜ਼ਿਆਦਾ ਡਾਰਕ ਨਾ ਲਾਈਟ।
ਹੂੰ।
ਹੋਰ ਤੁਸੀਂ ਕੁਝ ਕਹਿਣਾ ਚਾਹੋਗੇ?
ਹੂੰ, ਮੈਂ ਕੀ ਕਹਿਣਾ, ਤੁਸੀਂ ਦੱਸੋ ਠੀਕ ਲੱਗ ਰਿਹਾ ਕਿ ਨਹੀਂ?
ਨਹੀਂ, ਸਹੀ ਲੱਗ ਰਿਹਾ। ਉਧਰ ਤੁਰ ਕੇ ਦਿਖਾਓ। ਗੁੱਤ ਗੁੰਦਿਓ ਨਾ ਨਾਲ, ਜ਼ਿਆਦਾ ਸੋਹਣੀ ਲੱਗੂਗੀ ਨਾ। ਨਹੀਂ,
ਤੁਰ ਕੇ ਕੀ ਦਿਖਾਣਾ?
ਸਲਵਾਰ ਵੀ ਸਿਮਰ ਦਮਨ ਨੇ ਨਾ ਖੁੱਲੀ ਜੀ ਬਣਾਈ ਹੈ। ਮੰਮੀ ਸੁੱਤੀ ਪਈ ਮੰਮੀ। ਗਰਮੀ ਬਹੁਤ ਜ਼ਿਆਦਾ ਵੱਧ ਗਈ ਤੇ ਹੁਣ ਜੀ ਕਰਦਾ ਠੰਡੀਆਂ ਚੀਜ਼ਾਂ ਖਾਣ ਨੂੰ, ਪਾਣੀ ਵੀ ਠੰਡਾ ਪੀਣ ਨੂੰ ਜੀ ਕਰਦਾ। ਪਰ ਅਸੀਂ ਨਾ, ਮੈਂ ਕਹਿ ਰਹੀ ਹਾਂ ਘੜਾ ਲੈ ਕੇ ਆਈਏ, ਘੜੇ ਦੇ ਵਿੱਚ ਪਾਣੀ ਰੱਖਿਆ ਕਰੀਏ, ਜਿਹਨੂੰ ਤੌੜਾ ਆਪਾਂ ਕਹਿ ਦਿੰਦੇ ਆ। ਤੇ ਦੇਖਦੀ ਹਾਂ ਜੇ ਟਾਈਮ ਲੱਗਿਆ ਫਿਰ ਜਾਵਾਂਗੇ।
ਦਮਨ ਨੂੰ ਦੇ ਦਈਏ ਆਪਾਂ ਰੋਟੀ ਪਾਣੀ ਪਹਿਲਾਂ। ਦਮਨ ਨੇ ਰੋਟੀ ਨਹੀਂ ਖਾਧੀ, ਆਈ ਫਿਰਨ ਡਿਆ ਸਵੇਰ ਦਾ।
ਹੂੰ, ਕੱਲ ਵੀ ਨਹੀਂ ਖਾਧੀ ਸੀ।
ਹੈਂ?
ਕੱਲ ਵੀ ਨਹੀਂ ਖਾਧੀ ਸੀ, ਦਿਲ ਨਹੀਂ ਕੀਤਾ।
ਬੇਟਾ ਰੋਟੀ ਪਤਾ ਗਰਮੀ ਦਾ ਮੌਸਮ ਹੈ ਤੇ ਫਿਰ ਗਰਮੀ ਪੈ ਜਾਂਦੀ ਹੈ ਅੰਦਰ, ਜੇ ਰੋਟੀ ਨਾ ਟਾਈਮ ਨਾਲ ਨਾ ਖਾਈਏ ਆਪਾਂ। ਤੇ ਇੱਧਰ ਇਸ ਨੂੰ ਰਾਜਮਾ ਤਾਂ ਮੈਂ ਬਾਹਰ ਰੱਖਣੇ ਹਨ, ਰਾਜਮਾ ਭਿਓਏ, ਰਾਤ ਨੂੰ ਰਾਜਮਾ ਬਣਾਵਾਂਗੇ। ਨਾਨੀ ਮੰਮਾ ਕਰਦੀ ਪਈ? ਨਾਨੀ ਸੁੱਤੀ ਹੈ?
ਹੂੰ, ਸੁੱਤੀ ਪਈ ਹੈ।
ਨਾਨੀ ਮੰਮਾ ਸੁੱਤੀ ਹੈ। ਨਾਨੀ ਦਾ ਦਿਲ ਨਹੀਂ ਲੱਗ ਰਿਹਾ, ਮੰਮੀ ਦਾ ਬਿਲਕੁਲ ਵੀ ਇੱਥੇ, ਤੇ ਮੰਮੀ ਬਸ ਇੱਕ ਟਾਈਮ ਪਾਸ ਕਰਨ ਡਈ ਹੈ। ਤੇ ਦੇਖਦੇ ਆ, ਕਹਿ ਰਹੀ ਸੀ ਨਹੀਂ ਤਾਂ ਅਮਨ ਹੋਰਾਂ ਕੋਲ ਚਲੇ ਜਾਣਗੇ, ਉੱਥੇ ਖੁੱਲਾ ਡੁੱਲਾ ਮਾਹੌਲ ਹੈ ਤੇ ਇੱਥੇ ਥੋੜ੍ਹਾ ਜਿਹਾ ਉਹਨਾਂ ਦਾ ਮਨ ਜਿਹਾ ਨਹੀਂ ਲੱਗਦਾ, ਕਹਿੰਦੇ ਕਿ ਅੰਦਰ ਬੰਦ ਹੀ ਬੰਦ ਰਹਿਣਾ ਪੈਂਦਾ। ਦਹੀਂ ਹੈਗਾ ਤਾਂ ਮੈਂ ਦਹੀਂ ਪਿਆ ਥੋੜ੍ਹਾ ਜਿਹਾ, ਉਹ ਲੈ ਲੈ ਨਾਲ, ਠੀਕ ਹੈ? ਕੱਦੂ ਦੀ ਸਬਜ਼ੀ ਰਾਤ ਬਣਾਈ ਸੀ, ਉਹ ਲੈ ਲੈ ਤੇ ਨਾਲ ਦੋ ਫੁਲਕੇ ਲੈ ਲੈ।
ਠੀਕ ਹੈ। ਬਸ ਇੰਨਾ ਸਭ ਕੁਝ ਥੋੜੀ ਖਾਇਆ ਜਾਣਾ।
ਐਂ ਰੋਟੀ ਸਵੇਰ ਦੀ ਖਾਧੀ ਨਹੀਂ, ਆਈ ਫਿਰਨ ਡਿਆ ਤੂੰ। ਖੱਟੇ ਲਈ ਰੱਖਣਾ ਹੈ। ਹਾਏ ਹਾਏ, ਦਮਨ ਦੀ ਤਾਂ ਅੱਜ ਲੁੱਕ ਹੀ ਚੇਂਜ ਹੋਈ ਪਈ ਏ। ਦਹੀਂ ਬਾਹਲਾ ਜ਼ਿਆਦਾ ਨਹੀਂ, ਦਹੀਂ ਮੁੱਕ ਗਿਆ ਖਾ ਕੇ ਸਵੇਰ ਦੇ, ਹੁਣ ਦਹੀਂ ਕੀ ਕਰਨਾ ਹੈ? ਦਹੀਂ ਕੀ ਕਰੇ ਵਿਚਾਰਾ? ਹੁਣ ਕੱਲ ਨੂੰ ਜਮਾਵਾਂਗੀ ਤੇ ਫਿਰ ਖਾ ਲਈ, ਠੀਕ ਹੈ? ਇੰਨੇ ਕੁ ਨਾਲ ਸਰ ਜੂਗਾ?
ਵਾਧੂ।
ਠੀਕ ਹੈ, ਠੀਕ ਹੈ। ਫਰਿੱਜ 'ਚ ਰੱਖਿਆ, ਅੱਛੀ ਰਾਤੀ ਬਣ- ਬਣਾ ਲਾਂਗੇ। ਤੇ ਇੱਧਰ ਆ ਗਈ ਜੀ ਆਪਣੀ ਚਾਹ ਤੇ ਨਾਲ ਲਿਆਂਦੇ ਨੇ ਆਪਾਂ ਨੇ ਆਲੂ ਵਾਲੇ ਬਿਸਕਿਟ। ਇਹ ਬਿਸਕਿਟ ਘੱਟ ਤੇ ਲੇਸ ਜ਼ਿਆਦਾ ਲਾ ਦਿੰਦਾ ਮਨ, ਹਨਾ?
ਹੂੰ।
ਤੂੰ ਬ੍ਰੈਡ ਖਾਈ ਜਾ ਰਹੀ ਦਮਨ? ਆਹ ਨਹੀਂ ਖਾਣੇ ਬਿਸਕਿਟ, ਨਹੀਂ ਖਾਣੇ? ਇੱਧਰ ਆਪਾਂ ਬ੍ਰੈਡ ਵੀ ਰੱਖੇ ਨੇ ਨਾਲ।
ਨਾ।
ਉਧਰ ਮੰਮੀ ਵੀ ਚਾਹ ਲੱਗੀ ਪਈ ਪੀਣ।